Good evening everyone, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਪੇਪਰਾਂ ਦੀ TIMING ਬਾਰੇ ਕੁਝ ਕਨਫਿਊਜ਼ਨ ਹੈ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜਿਹੜਾ ਸਾਡਾ ਬੈਚ ਹੈ ਉਹ ਚੱਲ ਰਿਹਾ, ਠੀਕ ਹੈ, ਜਿਹਦੇ ਵਿੱਚ ਤੁਸੀਂ VIP question ਲੈ ਸਕਦੇ ਹੋ ਫਸਟ ਈਅਰ ਦੇ, ਸੈਕਿੰਡ ਈਅਰ ਦੇ, ਠੀਕ ਹੈ। ਕਾਫੀ ਕੁ ਸਸਤਾ ਚੱਲ ਰਿਹਾ। ਸੋ ਜੇਕਰ ਕੋਈ ਇੰਟਰਸਟਿਡ ਹੈ ਤਾਂ ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਜੇ ਆਪਾਂ ਦੇਖੀਏ, ਜਿਹੜਾ ਆਪਣਾ ਪੇਪਰ ਹੈ, ਇਹਨਾਂ ਦੇ ਵਿੱਚ ਕੋਈ TIMING ਦੀ ਕੁਝ ਕਨਫਿਊਜ਼ਨ ਹੈਗੀ ਆ, ਠੀਕ ਹੈ, ਜਿਹਦੇ ਵਿੱਚ ਸਭ ਤੋਂ ਵੱਡੀ ਕਨਫਿਊਜ਼ਨ ਹੈਗੀ ਹੈ ਹਿੰਦੀ ਦੇ ਪੇਪਰ ਦੇ ਬਾਰੇ। ਹਿੰਦੀ ਦੇ ਪੇਪਰ 35 ਨੰਬਰ ਦਾ ਪੇਪਰ ਹੁੰਦਾ ਜਿਹੜਾ 2 ਘੰਟਿਆਂ ਦਾ ਹੁੰਦਾ, ਬਟ ਇੱਥੇ ਕੀ ਆ, 3 ਘੰਟਿਆਂ ਦਾ ਸ਼ੋਅ ਕਰ ਰੱਖਿਆ, 10 ਤੋਂ ਲੈ ਕੇ 1 ਵਜੇ ਤੱਕ। ਉਸ ਤੋਂ ਬਾਅਦ ਸਾਇੰਸ ਦੇ ਪੇਪਰ ਵਿੱਚ, ਸੌਰੀ, ਸਾਇੰਸ ਨਹੀਂ, SST ਦੇ ਪੇਪਰ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕਰ ਰੱਖੀ ਹੈ। 3 ਘੰਟਿਆਂ ਦਾ ਪੇਪਰ ਹੁੰਦਾ ਜਿੱਥੇ 2 ਘੰਟਿਆਂ ਦਾ ਲਿਖ ਰੱਖਿਆ, ਠੀਕ ਹੈ, ਕਿਉਂਕਿ 100 ਨੰਬਰ ਦਾ, 70 ਨੰਬਰ ਦਾ ਪੇਪਰ ਹੁੰਦਾ ਇਹ ਵਾਲਾ, ਠੀਕ ਹੈ। ਸੋ ਜਿਹੜਾ ਕਿ 3 ਘੰਟਿਆਂ ਦਾ ਹੋਣਾ ਚਾਹੀਦਾ, ਬਟ ਇੱਥੇ ਕੀ ਆ, 2 ਘੰਟਿਆਂ ਦਾ ਲਿਖਿਆ ਹੋਇਆ, ਠੀਕ ਹੈ। ਕੁਝ ਹੋਰ ਵੀ ਪੇਪਰ ਹੈ, ਜਿਵੇਂ ਕੀ ਆ ਫਸਟ ਈਅਰ ਦੀ ਇੰਗਲਿਸ਼ ਹੋ ਗਈ, ਇਹ ਵੀ 35 ਨੰਬਰ ਦੀ ਹੈ, ਇਹ ਵੀ 2 ਘੰਟਿਆਂ ਦੀ ਹੁੰਦੀ ਹੈ, ਬਟ ਇੱਥੇ 3 ਘੰਟਿਆਂ ਦੀ ਲਿਖ ਰੱਖੀ ਹੈ, ਠੀਕ ਹੈ। ਕਾਫੀ ਪੇਪਰ ਨੇ, ਠੀਕ ਹੈ, ਜਿਨ੍ਹਾਂ ਵਿੱਚ 3 ਘੰਟਿਆਂ ਦੇ ਹੋਣੇ ਚਾਹੀਦੇ ਸੀ, ਬਟ ਇੱਥੇ ਕੀ ਆ, 2-2 ਘੰਟਿਆਂ ਦੇ ਲਿਖ ਰੱਖੇ ਆ। ਤਾਂ ਤੁਸੀਂ ਪਲੀਜ਼ ਇਸ ਗੱਲ ਨੂੰ ਲੈ ਕੇ ਕਨਫਿਊਜ਼ ਨਾ ਹੋਵੋ, ਠੀਕ ਹੈ, ਵੀ 3 ਘੰਟੇ ਆ, 2 ਘੰਟੇ ਆ। ਅਸਲ ਦੇ ਵਿੱਚ ਜਿਹੜਾ ਪੇਪਰ 70 ਨੰਬਰ ਦਾ ਹੈ ਜਾਂ 60 ਨੰਬਰ ਦਾ, ਉਹ 3 ਘੰਟਿਆਂ ਦੇ ਹੁੰਦੇ ਆ। ਜਿਹੜੇ ਪੇਪਰ ਕੀ ਹੈ 35 ਨੰਬਰ ਦੇ ਹੋ ਗਏ, ਉਹ ਕੀ ਆ, 2 ਘੰਟਿਆਂ ਦੇ ਹੋਣਗੇ, ਠੀਕ ਹੈ। ਤਾਂ ਤੁਸੀਂ ਕਈ ਵਾਰੀ ਡੇਟ ਸ਼ੀਟ ਦੇ ਵਿੱਚ ਗਲਤ ਮੈਂਸ਼ਨ ਹੋ ਜਾਂਦਾ, ਕੋਈ ਵੱਡੀ ਇਸ਼ੂ ਨਹੀਂ ਹੈ, ਠੀਕ ਹੈ, ਜ਼ਿਆਦਾ ਟੈਨਸ਼ਨ ਨਾ ਲਓ, ਠੀਕ ਹੈ। ਸੋ ਤੁਸੀਂ ਆਪਦੇ ਪੇਪਰ ਦੇ ਉੱਪਰ ਮੇਨਲੀ ਕੰਸੰਟਰੇਟ ਕਰੋ, ਇਸ ਦੇ ਉੱਪਰ ਧਿਆਨ ਨਾ ਦਿਓ, ਕਿਉਂਕਿ ਜਿਹੜਾ ਪੇਪਰ ਦਾ ਤੁਹਾਡਾ ਰੋਲ ਨੰਬਰ ਵਗੈਰਾ ਹੁੰਦਾ ਨਾ, ਉਹਦੇ ਉੱਪਰ ਸਾਰਾ ਕੁਝ ਲਿਖਿਆ ਹੁੰਦਾ, ਠੀਕ ਹੈ, ਜਾਂ ਜਿਹੜੀਆਂ ਹਦਾਇਤਾਂ ਆਉਣਗੀਆਂ ਸੈਂਟਰ ਦੇ ਵਿੱਚ, ਪ੍ਰੀਖਿਆ ਹਾਲ ਦੇ ਵਿੱਚ, ਤਾਂ ਉਸ ਦੇ ਅਕੋਰਡਿੰਗ ਪੇਪਰ ਹੋਣਗੇ ਤੁਹਾਡੇ। ਜਿਹੜਾ 3 ਘੰਟਿਆਂ ਦਾ ਉਹ 3 ਘੰਟਿਆਂ ਦਾ ਹੀ ਹੋਏਗਾ, ਜਿਹੜਾ 2 ਘੰਟਿਆਂ ਦਾ 2 ਘੰਟਿਆਂ ਦੇ ਹੀ ਹੋਏਗਾ। 70 ਨੰਬਰ ਵਾਲਾ, 60 ਨੰਬਰ ਵਾਲਾ 3 ਘੰਟਿਆਂ ਦਾ ਹੁੰਦਾ, ਬਾਕੀ ਸਾਰੇ ਕੀ ਹੁੰਦੇ ਆ, 2 ਘੰਟਿਆਂ ਦੇ ਐਗਜ਼ਾਮ ਹੁੰਦੇ ਆ, ਠੀਕ ਹੈ। ਤਾਂ ਇਸ ਗੱਲ ਨੂੰ ਲੈ ਕੇ ਪਲੀਜ਼ ਕਨਫਿਊਜ਼ਨ ਨਾ ਕ੍ਰੀਏਟ ਕਰੋ, ਨਾ ਥੋੜ੍ਹਾ ਪੈਨਿਕ ਹੋਵੋ, ਟੈਨਸ਼ਨ ਨਾ ਲਵੋ। ਜਿੰਨੇ ਟਾਈਮ ਦਾ ਪੇਪਰ ਹੁੰਦਾ, ਉਨੇ ਟਾਈਮ ਦਾ ਪੇਪਰ ਹੀ ਹੋਏਗਾ, ਠੀਕ ਹੈ। ਇਸ ਗੱਲ ਨੂੰ ਲੈ ਕੇ ਬਿਲਕੁਲ ਵੀ ਕਨਫਿਊਜ਼ ਨਾ ਹੋਵੋ। ਮੈਨੂੰ ਕਾਫੀ ਮੈਸੇਜ ਆਏ ਸੀ, ਸਰ ਇਸ ਚੀਜ਼ ਦੇ ਉੱਪਰ ਵੀਡੀਓ ਬਣਾ ਦਿਓ। ਹੋ ਸਕਦਾ ਹੈ ਗਲਤੀ ਨਾਲ ਮਿਸਪ੍ਰਿੰਟ ਹੋ ਗਿਆ ਹੋਵੇ, ਠੀਕ ਹੈ, ਕੁਝ ਵੀ ਕਹਿ ਸਕਦੇ ਆਪਾਂ, ਠੀਕ ਹੈ। ਬਟ ਪੈਟਰਨ ਚੇਂਜ ਬਾਰੇ ਕੁਝ ਇਨਫੋਰਮੇਸ਼ਨ ਨਹੀਂ ਆਈ ਹੈ, ਨਾ ਹੀ ਕੋਈ ਆਪਾਂ ਨੂੰ ਕੀ ਹੈ ਦੱਸਿਆ ਗਿਆ ਪੇਪਰ ਘੱਟ ਵੱਧ ਨੰਬਰਾਂ ਦਾ। ਸਿਰਫ ਇਹੀ ਦੱਸਿਆ ਗਿਆ 70 ਨੰਬਰ ਵਾਲੇ ਪੇਪਰ, 50 ਨੰਬਰ ਵਾਲੇ, 60 ਨੰਬਰ ਵਾਲੇ, 35 ਨੰਬਰ ਵਾਲੇ, 30 ਨੰਬਰ ਵਾਲੇ ਇਹ ਪੇਪਰ ਹੋਣਗੇ, ਠੀਕ ਹੈ। ਸੋ ਇੱਕ ਗੱਲ ਹੋਰ ਦੱਸਦਾ, ਕਈ ਬੱਚੇ ਪੁੱਛਦੇ ਹੁੰਦੇ ਆ ਫਸਟ ਈਅਰ ਦੇ ਟੋਟਲ ਮਾਰਕਸ ਕਿੰਨੇ ਹੁੰਦੇ ਆ। ਫਸਟ ਈਅਰ ਦੇ ਟੋਟਲ 1150 ਨੰਬਰ ਹੁੰਦੇ ਆ, ਜਿਹਦੇ ਵਿੱਚ 250 ਨੰਬਰ ਦੀ ਕੀ ਆ ਤੁਹਾਡੀ ਟ੍ਰੇਨਿੰਗ ਹੋਊਗੀ, ਠੀਕ ਹੈ, ਤੇ ਬਾਕੀ ਸਾਰਾ ਆਪਣੇ ਕੋਲ, ਸੌਰੀ, 250 ਨੰਬਰ ਦੀ ਜਿਹੜੀ ਆਪਣੀ TP ਹੁੰਦੀ ਹੈ ਤੇ 900 ਨੰਬਰ ਦਾ ਆਪਣੇ ਕੀ ਹੁੰਦੇ ਆ, ਪੇਪਰ ਹੁੰਦੇ ਆ। ਉਸ ਤੋਂ ਬਿਨਾਂ ਜਿਹੜਾ ਸੈਕਿੰਡ ਈਅਰ ਦੀ ਗੱਲ ਕਰੀਏ, ਸੈਕਿੰਡ ਈਅਰ ਦੇ 950 ਟੋਟਲ ਮਾਰਕਸ ਹੁੰਦੇ ਆ, ਜਿਹਦੇ ਵਿੱਚੋਂ 200 ਨੰਬਰ ਦੀ TP ਹੁੰਦੀ ਆ, ਠੀਕ ਹੈ, ਤੇ 700 ਨੰਬਰ ਦਾ ਪੇਪਰ ਹੁੰਦਾ। ਤਾਂ ਟੋਟਲ ਕੀ ਹੈ, 2100 ਨੰਬਰ ਹੁੰਦਾ ਦੋਵਾਂ ਸਾਲ ਦਾ, ਫਸਟ ਈਅਰ ਸੈਕਿੰਡ ਈਅਰ ਦਾ 2100 ਨੰਬਰ ਹੁੰਦਾ। ਮੈਂ ਦੁਬਾਰਾ ਰਿਪੀਟ ਕਰਦਾ, ਫਸਟ ਈਅਰ ਟੋਟਲ ਹੁੰਦਾ ਹੈ 1150, ਜਿਹਦੇ ਵਿੱਚੋਂ 250 ਨੰਬਰ ਦੀ TP ਹੁੰਦੀ ਹੈ, ਤੇ ਬਾਕੀ ਕਿੰਨੇ ਬਚ ਗਏ? 900 ਨੰਬਰ, ਠੀਕ ਹੈ। ਸੈਕਿੰਡ ਈਅਰ ਹੁੰਦਾ 950 ਨੰਬਰਾਂ ਦਾ, ਜਿਹਦੇ ਵਿੱਚ ਕੀ ਆ? 200 ਨੰਬਰ ਦੀ TP ਹੋ ਗਈ, ਪਿੱਛੇ ਕਿੰਨਾ ਬਚ ਗਿਆ? 750। ਪਹਿਲਾਂ ਮੈਂ 700 ਕਹਿਤਾ ਸੀ, ਠੀਕ ਹੈ। ਇਹ ਕਿੰਨੇ ਦਾ ਹੁੰਦਾ? 750 ਨੰਬਰਾਂ ਦਾ ਟੋਟਲ ਹੁੰਦਾ, ਠੀਕ ਹੈ। ਤਾਂ ਇਹ ਗੱਲਾਂ ਬਾਰੇ ਤੁਸੀਂ ਧਿਆਨ ਰੱਖਿਓ, ਠੀਕ ਹੈ। ਇਹਦੇ ਵਿੱਚ ਵੀ ਕ੍ਰੀਏਟਿਵ ਡਰਾਮਾ ਵਗੈਰਾ ਵੀ ਹੁੰਦਾ ਹੈ। 750 ਦੇ ਵਿੱਚ ਕ੍ਰੀਏਟਿਵ ਡਰਾਮਾ ਵੀ ਦੋ ਹੁੰਦੇ ਆ, 50 ਨੰਬਰ ਦੀਆਂ ਫਾਈਲਾਂ ਹੁੰਦੀਆਂ, ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ, creative drama, fine arts, education, ਸਾਰਾ ਕੁਝ ਵਿੱਚ ਆ ਜਾਂਦਾ। ਓਕੇ, ਸੋ ਬਾਕੀ ਜੇਕਰ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, 9501442503। ਤੇ ਬਾਕੀ ਤੁਹਾਨੂੰ ਦੱਸ ਦਈਏ, ਅੱਜ PSTET ਦਾ ਰਿਜ਼ਲਟ ਆਇਆ, ਕਾਫੀ ਵਧੀਆ ਰਿਜ਼ਲਟ। ਜਿਨ੍ਹਾਂ ਨੇ ਸਾਡੇ ਤੋਂ ਤਿਆਰੀ ਕੀਤੀ ਸੀ, ਲਗਭਗ 50 ਦੇ ਨੇੜੇ ਬੱਚੇ ਕਲੀਅਰ ਹੋਏ ਨੇ। ਸਾਰਿਆਂ ਨੂੰ ਕੰਗ੍ਰੈਚੁਲੇਸ਼ਨ। ਜਿਨ੍ਹਾਂ ਦਾ ਨਹੀਂ ਹੋ ਸਕਿਆ, ਉਹਨਾਂ ਨੂੰ ਕੀ ਹੈ, ਬੈਟਰ ਲੱਕ, ਠੀਕ ਹੈ, ਅਗਲੀ ਵਾਰੀ ਤੁਸੀਂ ਕਲੀਅਰ ਕਰ ਜਾਓਗੇ, ਕਿਉਂਕਿ ਕਈ ਬਾਹਲੇ ਬੱਚੇ ਕੀ ਸੀਗੇ, ਫਸਟ ਟਾਈਮ ਪੇਪਰ ਦੇ ਰਹੇ ਸੀ, ਠੀਕ ਹੈ, ਤਾਂ ਹੋ ਸਕਦਾ ਹੈ ਕਨਫਿਊਜ਼ ਹੋ ਗਏ ਹੋਣ, ਕੁਝ ਵੀ ਕਹਿ ਸਕਦੇ ਹਾਂ ਆਪਾਂ। ਓਕੇ, ਕੋਈ ਨਹੀਂ, ਅਗਲੀ ਵਾਰੀ ਕਲੀਅਰ ਤੁਹਾਡਾ ਜ਼ਰੂਰ ਹੋਏਗਾ। ਜਿਨ੍ਹਾਂ ਦਾ ਕਲੀਅਰ ਹੋ ਗਿਆ, ਉਹ ਅੱਗੇ ਕੈਡਰ ਦੀ ਤਿਆਰੀ ਸ਼ੁਰੂ ਕਰ ਦਿਓ। ਜਿਨ੍ਹਾਂ ਦਾ ਨਹੀਂ ਹੋਇਆ, ਸੈਕਿੰਡ ਈਅਰ ਦੀ ਤਿਆਰੀ ਦੇ ਉੱਪਰ ਜ਼ੋਰ ਦਿਓ ਤੇ ਬਾਅਦ ਵਿੱਚ PSTET ਦੀ ਤਿਆਰੀ ਜ਼ਰੂਰ ਸ਼ੁਰੂ ਕਰੋ। Thank you very much.